mansa ਡਿਸਟਿਕ ਕ੍ਰਿਕਟ ਐਸੋਸੀਏਸ਼ਨ ਮਾਨਸਾ ਦੀ ਹੋਈ ਚੋਣ। ਅੱਜ ਦੁਪਹਿਰ ਕਰੀਬ ਇੱਕ ਵਜੇ ਜਾਣਕਾਰੀ ਦਿੰਦਿਆਂ ਨਵ ਨਿਯੁਕਤ ਕੀਤੇ ਪ੍ਰਧਾਨ ਅਜੇਪਾਲ ਨੱਤ ਨੇ ਕਿਹਾ ਕਿ ਅੱਜ ਮਾਨਸਾ ਡਿਸਟਿਕ ਕ੍ਰਿਕਟ ਐਸੋਸੀਏਸ਼ਨ ਦੀ ਮੈਂਬਰਾਂ ਵੱਲੋਂ ਚੋਣ ਕੀਤੀ ਗਈ, ਜਿਸ ਵਿੱਚ ਮੈਨੂੰ ਪ੍ਰਧਾਨ ਬਣਾਇਆ ਗਿਆ। ਉੱਥੇ ਹੀ ਉਹਨਾਂ ਕਿਹਾ ਕਿ ਮੈਂ ਆਪਣੀ ਟੀਮ ਮੈਂਬਰਾਂ ਵੱਲੋਂ ਵਿਸ਼ਵਾਸ ਦਿਵਾਉਂਦਾ ਹਾਂ ਕਿ ਬੱਚਿਆਂ ਨੂੰ ਸਾਡੀ ਟੀਮ ਵੱਲੋਂ ਖੇਡਾਂ ਲਈ ਉਤਸ਼ਾਹਿਤ ਕੀਤਾ ਜਾਵੇਗਾ ਤੇ ਮਾਨਸਾ ਜ਼ਿਲ੍ਹੇ ਨੂੰ, ਜੋ ਕਿ ਖੇਡਾਂ ਵਿੱਚ ਪਛੜਿਆ ਮੰਨਿਆ ਜਾਂਦਾ ਹੈ, ਮਾਨਸਾ ਜ਼ਿਲ੍ਹੇ ਨੂੰ ਦੇਸ਼ ਦੇ ਨਕਸ਼ੇ ਤੇ ਉਭਾਰਨ ਦੀ ਹਰ ਇੱਕ ਸੰਭਵ ਕੋਸ਼ਿਸ਼ ਕੀਤੀ ਜਾਵੇਗੀ। ਉੱਥੇ ਹੀ ਉਹਨਾਂ ਕਿਹਾ ਕਿ ਜਿਵੇਂ ਪਿਛਲੇ ਅਹੁਦੇਦਾਰਾਂ ਵੱਲੋਂ ਪੂਰੀ ਮਿਹਨਤ ਅਤੇ ਤਨਦੇਹੀ ਨਾਲ ਕ੍ਰਿਕਟ ਐਸੋਸੀਏਸ਼ਨ ਲਈ ਕੰਮ ਕਰਿਆ ਗਿਆ, ਸਾਡੇ ਵੱਲੋਂ ਵੀ ਉਸੇ ਤਰ੍ਹਾਂ ਤਨਦੇਹੀ ਨਾਲ ਭੂਮਿਕਾ ਨਿਭਾਈ ਜਾਵੇਗੀ ਅਤੇ ਮਾਨਸਾ ਜ਼ਿਲ੍ਹੇ ਦਾ ਨਾਮ ਕ੍ਰਿਕਟ ਐਸੋਸੀਏਸ਼ਨ ਅਤੇ ਹੋਰ ਖੇਡਾਂ ਵਿੱਚ ਉੱਚ ਪੱਧਰ ਤੇ ਲਿਜਾਇਆ ਜਾਵੇਗਾ।
ਅੱਜ ਸਾਡੇ ਮਾਨਸਾ ਡਿਸਟ੍ਰਿਕਟ ਕ੍ਰਿਕਟ ਐਸੋਸੀਏਸ਼ਨ ਦੇ ਸਮੂਹ ਮੈਂਬਰ ਸਾਹਿਬਾਨਾਂ ਨੇ ਜਿਹੜੀ ਸਾਡੀ ਜਨਰਲ ਬਾਡੀ ਮੀਟਿੰਗ ਸੀ, ਉਹਦੇ 'ਚ ਨਵੇਂ ਅਹੁਦੇਦਾਰਾਂ ਦੀ ਚੋਣ ਕੀਤੀ ਹੈ ਤੇ ਜਿਹੜੀ ਜਿਹੜੀ ਪੁਰਾਣੀ ਟੀਮ ਹੈ, ਚਾਹੇ ਉਹ ਸਾਡੇ ਪ੍ਰਧਾਨ ਸਰਦਾਰ ਦਲਰਾਜ ਸਿੰਘ ਭੁੰਦੜ ਸਾਹਿਬ ਹੋਣ, ਚਾਹੇ ਸਾਡੇ ਸੈਕਟਰੀ ਅ, ਸਰਦਾਰ ਜਗਮੋਹਨ ਸਿੰਘ ਧਾਰੀਵਾਲ ਹੋਣ, ਉਹਨਾਂ ਨੇ ਜਿਹੜੀ ਮਿਹਨਤ ਕਰਕੇ ਮਾਨਸਾ ਕ੍ਰਿਕਟ ਨੂੰ ਆਪਣਾ ਦੇਸ਼ ਦੇ ਨਕਸ਼ੇ ਤੇ ਉਭਾਰਿਆ ਹੈ। ਅਸੀਂ ਸਾਰੀ ਨਵੀਂ ਟੀਮ ਜਿਹੜੀ ਚੁਣੀ ਗਈ ਹੈ, ਮੈਂ ਪ੍ਰਧਾਨ ਚੁਣਿਆ ਗਿਆ, ਰਾਜਪ੍ਰੀਤ ਜੀ ਸਾਡੇ ਸੈਕਟਰੀ ਸਾਹਿਬ ਚੁਣੇ ਗਏ ਨੇ ਤੇ ਹੋਰ ਚੁਣੇ ਹੋਏ ਸਾਰੇ ਮੈਂਬਰਾਂ ਵੱਲੋਂ ਮੈਂ ਵਿਸ਼ਵਾਸ ਦਿਵਾਉਂਦਾ ਕਿ ਅਸੀਂ ਜ਼ਿਲ੍ਹੇ ਦੀ ਕ੍ਰਿਕਟ ਨੂੰ, ਇੱਥੋਂ ਦੇ ਨੌਜਵਾਨਾਂ ਨੂੰ ਖੇਡਾਂ ਪ੍ਰਤੀ ਅ, ਉਤਸ਼ਾਹਿਤ ਕਰਾਂਗੇ ਤੇ ਜਿਹੜਾ ਮਾਨਸਾ ਜ਼ਿਲ੍ਹਾ ਹੈ, ਜਿਹਨੂੰ ਕੋਈ ਖੇਡਾਂ 'ਚ ਹਜੇ ਵੀ ਪਛੜਿਆ ਮੰਨਿਆ ਜਾਂਦਾ ਹੈ, ਇਹਨੂੰ ਦੇਸ਼ ਤੇ ਦੁਨੀਆ ਦੇ ਨਕਸ਼ੇ ਤੇ ਉਭਾਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਮੇਰੇ ਪਿੱਛੇ, ਮੇਰੇ ਆਲੇ ਦੁਆਲੇ ਦੇਖ ਸਕਦੇ ਹੋ ਕਿ ਕਿੰਨਾ ਵੱਡੀ ਪੱਧਰ ਤੇ ਪੁਰਾਣੀ ਟੀਮ ਦੇ ਉੱਦਮਾਂ ਨਾਲ ਇਹ ਜਿਹੜਾ ਕੰਮ ਹੈ ਕ੍ਰਿਕਟ ਨੂੰ ਉਭਾਰਨ ਦਾ, ਕ੍ਰਿਕਟ ਸਟੇਡੀਅਮ ਦਾ ਇਨਫਰਾਸਟ੍ਰਕਚਰ ਬਣਾਉਣ ਦਾ, ਉਹ ਚੱਲ ਰਿਹਾ ਹੈ ਤੇ ਅਸੀਂ ਸਾਰੀ ਨਵੀਂ ਟੀਮ ਇਹ ਵਿਸ਼ਵਾਸ ਦਿਵਾਉਂਦੇ ਹਾਂ ਵੀ ਅਸੀਂ ਇਸੇ ਤਨਦੇਹੀ ਨਾਲ ਇਸ ਕੰਮ ਨੂੰ ਅੱਗੇ ਵਧਾਵਾਂਗੇ ਤਾਂ ਕਿ ਸਾਡੇ ਮਾਨਸਾ ਜ਼ਿਲ੍ਹੇ ਦੇ ਨੌਜਵਾਨ ਮੁੰਡੇ ਕੁੜੀਆਂ ਦੋਨੇ, ਖਾਸ ਕਰ ਦੋਨੇ ਟੀਮਾਂ, ਉਹ ਅ, ਕ੍ਰਿਕਟ ਦੇ ਖੇਤਰ 'ਚ ਤੇ ਹੋਰ ਖੇਡਾਂ ਦੇ ਖੇਤਰ 'ਚ ਵੀ ਵੱਧ ਚੜ੍ਹ ਕੇ ਮੱਲਾਂ ਮਾਰਨ ਤੇ ਜ਼ਿਲ੍ਹੇ ਦਾ ਨਾਮ ਹੈ ਜਿਹੜਾ ਉਹ ਰੌਸ਼ਨ ਕਰਨ। ਧੰਨਵਾਦ।
ਨੌਜਵਾਨਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਨੌਜਵਾਨਾਂ ਨੂੰ ਮੇਰੀ ਅਪੀਲ ਇਹੀ ਹੈ ਵੀ ਆਉਣ ਵਾਲਾ ਸਮਾਂ ਹੈ ਜਿਹੜਾ ਉਹ ਭਿਆਨਕ ਹੈ। ਅ, ਸਭ ਤੋਂ ਪਹਿਲੀ ਚੀਜ਼ ਉਹਦੇ 'ਚ ਜਿਹੜੀ ਤੁਹਾਡੇ ਸਾਥ ਦੇਊਗੀ, ਉਹ ਤੁਹਾਡੀ ਸਿਹਤ ਹੈ। ਅ, ਸਮਾਜ 'ਚ ਬਹੁਤ ਸਾਰੀਆਂ ਕੁਰੀਤੀਆਂ ਨੇ, ਉਹਨਾਂ ਤੋਂ ਬਚ ਕੇ ਜੇ ਖੇਡਾਂ 'ਚ ਆਪਦੇ ਆਪ ਦੀ ਸ਼ਮੂਲੀਅਤ ਵਧਾਓਗੇ ਤਾਂ ਸਰੀਰਕ ਤੌਰ ਤੇ ਵੀ ਤੇ ਮਾਨਸਿਕ ਰੂਪ ਅ, ਵਿੱਚ ਵੀ ਤੁਸੀਂ ਨਿਰੋਲ ਤੇ ਨਿੱਗਰ ਰਹੋਗੇ ਤੇ ਜਿਹੜੇ ਆਉਣ ਵਾਲੇ ਸਮੇਂ ਦੇ ਸੰਕਟ ਨੇ, ਉਹਨਾਂ ਨੂੰ ਨਜਿੱਠਣ 'ਚ ਤੁਹਾਨੂੰ ਮਦਦ ਮਿਲੂਗੀ। ਸੋ ਵੱਧ ਤੋਂ ਵੱਧ ਅਪੀਲ ਕਰਦਾ ਕਿ ਇੱਥੇ ਆਓ। ਮਾਨਸਾ ਕ੍ਰਿਕਟ ਨੇ ਜਿਹੜਾ ਇਹ ਡਿਸਟ੍ਰਿਕਟ ਕ੍ਰਿਕਟ ਐਸੋਸੀਏਸ਼ਨ ਦਾ ਸਟੇਡੀਅਮ ਹੈ, ਬਹੁਤ ਨੋਮੀਨਲ ਜਿਹੀ ਫੀਸ ਹੈ, ਬਹੁਤ ਦੁਨੀਆ ਦੁਨੀਆ ਲੈਵਲ ਦਾ ਜਿਹੜਾ ਇਨਫਰਾਸਟ੍ਰਕਚਰ ਹੈ, ਇਹਦੀ ਇਹਦੀ ਸਹੂਲਤਾਂ ਦਾ ਫਾਇਦਾ ਉਠਾਓ ਤੇ ਆਪਦੇ ਆਪ ਨੂੰ ਜਿਹੜਾ ਖੇਡਾਂ ਦੇ ਫੀਲਡ ਨਾਲ ਜੋੜੋ।